ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ। ਸੋ ਸੇਲ ਪਰਚੇਜ ਦਾ ਕੰਮ ਆ ਵੀਰ ਦਾ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਸੇਲ ਪਰਚੇਜ ਦਾ ਕੰਮ ਆ। ਸੋ ਜਿਹੜੇ ਆਪਣੇ ਭੈਣ ਭਰਾ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਇੱਧਰ ਤੁਸੀਂ ਦੇਖੋਗੇ, ਠੀਕ ਹੈ ਜੀ, ਇੱਕ ਕੋਈ ਮਹੀਨੇ ਦੇ ਅਣਬਣ ਜਿਹੜਾ ਸਮਾਂ ਹੋ ਗਿਆ ਇਸ ਮੱਝ ਨੂੰ ਸੂਈ ਨੂੰ, ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਦੋ ਵਹਿੜਾਂ, ਇੱਕ ਤਕਰੀਬਨ ਕੋਈ ਪੱਚੀ ਦਿਨਾਂ ਦੀ ਮਹੀਨੇ ਕੁ ਦੇ ਨੇੜੇ ਤੇੜੇ ਸੂਈ ਆ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਆ, ਉਹ ਵਹਿੜ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਬਾਕੀ ਇਸ ਲੋਕੇਸ਼ਨ ਤੇ ਕਿਸੇ ਭਰਾ ਨੇ ਪਹੁੰਚਣਾ ਤੇ ਹਰੀਕੇ ਪੱਤਨ ਤੋਂ ਕੋਈ ਦਸ ਕਿਲੋਮੀਟਰ ਦੀ ਦੂਰੀ ਤੇ ਤੁਸੀਂ ਵਿਜ਼ਿਟ ਕਰ ਲਓਗੇ। ਬਿਲਕੁਲ ਸੰਗਵਾ ਅੱਡਾ, ਠੀਕ ਹੈ ਜੀ, ਸੰਗਵਾ ਥਾਣੀ ਵੀ ਆ ਸਕਦੇ ਜੇ ਤੇ ਵੱਡੇ ਸਭਰਾ ਥਾਣੀ ਵੀ ਇਸ ਪਿੰਡ ਵਿਜ਼ਿਟ ਕਰ ਲਓਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਸਤਾਈ ਜਨਵਰੀ ਹੈ ਦੋਸਤੋ। ਸਮਾਂ ਵੀ ਮਾਰਨਿੰਗ ਹੈ ਨੌ ਸਾਢੇ ਨੌ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਬਾਕੀ ਹਰਵੇਲ ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਇੱਧਰ ਸ਼ੌਂਕ ਦੇ ਨਾਲ ਜਿਹੜੇ ਦੋਸਤੋ ਵੀਰ ਨੇ niliravi ਦੇ ਬਿਲਕੁਲ ਹੀਫਰ ਵੀ ਜਿਹੜੇ ਵੀਰ ਉਹਨਾਂ ਦੇ ਕੋਲ ਤਿਆਰ ਆ, ਠੀਕ ਹੈ ਜੀ, ਇੱਕ ਮੇਲ ਕਾਫ ਆ, ਫੀਮੇਲ ਆ, ਤੇ ਵੱਡੀਆਂ ਮੱਝਾਂ ਵੀ ਵੀਰ ਉਹਨਾਂ ਦੇ ਕੋਲ niliravi ਦੇ ਵਿੱਚ ਮੋਹਰਾ ਬਰੀਡ ਦੇ ਵਿੱਚ, ਠੀਕ ਹੈ ਜੀ, ਅੱਜ ਇਸ ਫਾਰਮ ਦੇ ਉੱਤੇ ਮੌਜੂਦ ਆ। ਸੋ ਚੰਗੀ ਬਰੀਡ ਦੇ ਉੱਪਰ ਵੀ ਕੰਮ ਕਰਦੇ ਆ ਰਹੇ ਨੇ ਕਾਫੀ ਲੰਬੇ ਸਮੇਂ ਤੋਂ, ਠੀਕ ਹੈ ਜੀ। ਤੇ ਬਾਕੀ ਪਸ਼ੂ ਜਿਹੜੇ ਅੱਜ ਖਾਸ ਵਿਕਰੀ ਵਾਲੇ ਆ, ਉਹ ਆਪਾਂ ਤੁਹਾਨੂੰ ਚਾਰ ਹੀ ਦਿਖਾਉਣੇ ਆ, ਠੀਕ ਹੈ ਜੀ, ਅੱਜ ਇਸ ਫਾਰਮ ਤੋਂ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲਵਾਂਗੇ ਡਿਟੇਲਾਂ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ, ਤਾਂ ਜੋ ਪੂਰੀ ਜਾਣਕਾਰੀ ਹੈ ਸਾਰੇ ਫਾਰਮਰ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਾਹਿਬ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ ਵੀਰੇ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਭਰਾ। ਹਰਵੇਲ ਵੀਰੇ, ਐਨੀਮਲ ਜਿਵੇਂ ਆਪਾਂ ਇੱਕ ਜ਼ਿਕਰ ਕੀਤਾ, ਚਾਰ ਨਗ ਆਪਣੇ ਕੋਲ ਆ, ਦੋ ਵਹਿੜਾਂ ਤੇ ਦੋ ਹੀ ਮੱਝਾਂ ਨੇ।
ਅਹ ਬਿਲਕੁਲ ਜੀ, ਦੋ ਵਹਿੜਾਂ ਜਿਹੜੀਆਂ ਥੋੜੇ ਥੋੜੇ ਸਮੇਂ ਦੀਆਂ ਸੂਈਆਂ, ਇੱਕ ਮੱਝ ਆ, ਇੱਕ ਤੋਕੜ ਗੱਭਣ ਆ ਤੇ ਇੱਕ ਤਾਜੀ ਆ।
ਹਾਂਜੀ, ਹਾਂ ਠੀਕ ਹੈ ਵੀਰੇ,
ਹਾਂ, ਬਾਕੀ ਡਿਟੇਲ ਇਹਨਾਂ ਦੀ ਆਪਾਂ ਨਾਲ ਨਾਲ ਕਰਦੇ ਆ ਸਾਂਝੀ।
ਬਿਲਕੁਲ। ਲਓ ਵੀ ਇੱਕ ਸ਼ੁਰੂਆਤ ਦੋਸਤੋ ਇੱਥੋਂ ਕਰਾਂਗੇ। ਬਲੈਕ ਰੰਗ ਦੇ ਵਿੱਚ ਤੁਸੀਂ ਵਹਿੜ ਦੇਖ ਲਓ, ਸੂਈ ਆ, ਸੱਜਰ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਬਾਕੀ ਡੀਨ ਡੌਲ ਸਰੀਰਕ ਬਣਤਰ ਜਿਹੜੀ ਆ ਬਹੁਤ ਜ਼ਿਆਦਾ ਮਜ਼ਬੂਤ ਆ। ਤੇ ਬਾਕੀ ਵੇਰਵਾ ਇਹਦਾ ਆਪਾਂ ਸਟਾਰਟ ਕਰ ਲੈਂਦੇ ਹਾਂ। ਹਰਵੇਲ, ਇਹਦਾ ਸੂਆ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਅਹ ਸੰਧੂ ਸਾਹਿਬ, ਅੱਜ ਇਹਨੂੰ ਕਰੀਬ ਸੂਈ ਨੂੰ ਹੋ ਗਏ ਹੋਣਗੇ ਵੀਹ ਬਾਈ ਦਿਨ
ਵੀਹਾਂ ਬਾਈਆਂ ਦਿਨਾਂ ਦੀ ਸੂਈ ਆ।
ਜੀ।
ਠੀਕ ਹੈ ਵੀਰੇ, ਵੀਹਾਂ ਬਾਈਆਂ ਦਿਨਾਂ ਦੀ ਸੂਈ ਆ, ਦੂਜੇ ਕੁ ਸੂਏ ਹੋ ਗਈ ਹੈ।
ਦੂਜੇ ਸੂਏ ਵਹਿੜ ਆ।
ਠੀਕ ਹੈ ਜੀ,
ਇਹ ਐਚ ਐਫ ਤੇ ਗਰਲੈਂਡੋ ਦਾ ਕਿਤੇ ਨਾ ਕਿਤੇ ਜਿਹੜਾ ਕ੍ਰਾਸ ਆ, ਤੇ ਬਾਕੀ ਚੰਗੀ ਜੰਮੀ ਪਈ ਆ, ਹਾਈਟ ਬਹੁਤ ਜ਼ਿਆਦਾ ਤੇ ਲੰਬਾਈ ਚੰਗੀ ਆ ਇਹਦੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਬਾਕੀ ਲੰਬਾਈ ਦੀ ਗੱਲ ਕਰ ਲਈਏ ਕਿਸਾਨ ਵੀਰੋ, ਲੰਬਾਈ ਪੂਰੀ ਆ, ਕੱਦ ਵੱਡਾ ਇਸ ਵੈੜ ਦਾ। ਅੱਜ ਸੂਈ ਨੂੰ ਕਿੰਨੇ ਦਸ ਪੰਦਰਾਂ ਦਿਨ, ਵੀਹ ਬਾਈ ਦਿਨ, ਸੌਰੀ ਵੀਹ ਬਾਈ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਅੱਜ ਸੂਈ ਨੂੰ।
ਨਹੀਂ ਸੰਧੂ ਸਾਹਿਬ, ਇਹਨੂੰ ਵੀਹ ਬਾਈ ਦਿਨ ਹੋ ਗਏ,
ਬੱਚਾ ਮਗਰ ਇਹਦੇ, ਠੀਕ ਹੈ ਜੀ।
ਮੇਲ ਕਾਫ ਆ ਗਿਆ। ਬਾਕੀ ਸੰਧੂ ਸਾਹਿਬ ਸਪੈਸ਼ਲ ਜਿਹਾ ਪੀਸ ਆ ਇਹ।
ਆ ਐਚ ਐਫ ਦੇ ਤੇ ਗਰਲੈਂਡੋ ਦਾ ਜਿਹੜਾ ਦੋਸਤੋ ਇੱਕ ਕ੍ਰਾਸ ਆ, ਇੱਕ ਰੰਗ ਬਿਲਕੁਲ ਬਲੈਕ, ਪਿੱਠ ਪੁੜੇ ਤੋਂ ਇੱਕ ਜੱਜਮੈਂਟ ਕਰ ਲਓ, ਜਿਵੇਂ ਮੱਝਾਂ ਨੂੰ ਆਪਾਂ ਨਾਰਮਲੀ ਦੇਖਦੇ ਆ, ਚੌੜਾ ਪਿੱਠ ਪੁੜਾ, ਪੂਰੀ ਨਿੱਗਰ ਪਿੰਡੇ ਦੀ, ਠੀਕ ਆ ਜੀ।
ਬਲੈਕ ਦੇ ਵਿੱਚ ਆ, ਕ੍ਰੋਸ ਆ,
ਹੈ
ਬਹੁਤ ਵਧੀਆ ਸੰਧੂ ਸਾਹਿਬ। ਪੁੱਠਾ ਦਾ ਪੂਰਾ ਪੱਧਰ, ਛੰਨਾ ਭਰ ਕੇ ਵੀ ਉੱਤੇ ਰੱਖਦੀ ਹੈ ਨਾ ਪਾਣੀ ਦਾ, ਉਹ ਵੀ ਨਹੀਂ ਝੋਲ ਮਾਰੂਗਾ ਜਿੱਡੀ ਇਹ ਪੱਧਰ।
ਬਿਲਕੁਲ ਜੀ, ਹਾਂ ਠੀਕ ਆ ਜੀ।
ਤੇ ਲੰਬਾਈ ਦੁੱਧ ਸੰਧੂ ਸਾਹਿਬ ਇਸ ਵੇਲੇ ਤੇਰਾਂ ਚੌਦਾਂ ਕਿਲੋ ਇਸ ਟਾਈਮ।
ਹਰਵੇਲ ਦੁੱਧ ਕਿੰਨਾ ਦੇ ਥੱਲੇ ਇਸ ਵਕਤ? ਲਓ ਜੀ, ਤੇਰਾਂ ਚੌਦਾਂ ਕਿਲੋ ਦੁੱਧ, ਅੱਜ ਵੀਹਾਂ ਬਾਈਆਂ ਕੁ ਦਿਨਾਂ ਦੀ ਸੂਈ ਆ, ਤੇਰਾਂ ਚੌਦਾਂ ਲੀਟਰ ਤੇ ਚੱਲਣ ਡਈ ਆ। ਥੋੜਾ ਜਿਹਾ ਲਾਗਿਓ ਆਪਾਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਈਏ।
ਦੋਹਰਾ ਥਣ ਲੱਗਾ ਸੰਧੂ ਸਾਹਿਬ, ਮੁੱਠੀ ਵਾਲਾ ਤੇ ਨਿੱਗਰ ਲੇਵੇ ਦੇ ਵਿੱਚ ਆ, ਜੋਸ਼ ਆ ਪੂਰਾ ਲੇਵੇ 'ਚ।
ਆ ਜੀ, ਆ ਦੇਖੋ ਜੀ, ਠੀਕ ਹੈ ਜੀ।
ਤੇ ਫੇਸ ਕੁਆਲਿਟੀ ਦੀ ਚੈੱਕ ਕਰਾਓ ਮਾੜੀ ਜੀ, ਜਿਹੜਾ ਮੱਥਾ ਬਿਲਕੁਲ ਜਿਹੜਾ ਖੜਨੀ ਤੁਰਨੀ।
ਹਾਂ ਹਾਂ ਲਓ ਜੀ, ਬਿਲਕੁਲ ਫੇਸ ਭਾਰਾ, ਠੀਕ ਹੈ ਜੀ, ਮੂੰਹ ਮੱਥੇ ਦੀ ਫੇਸ ਭਾਰਾ, ਬਿਲਕੁਲ ਛੋਟਾ ਕੰਨ, ਲੰਬੀ ਲੰਬੀ ਪੂਰੀ ਹੈ, ਠੀਕ ਹੈ ਜੀ।
ਬਾਕੀ ਸਪੈਸ਼ਲ ਚੀਜ਼ ਦੀ ਲੰਬਾਈ ਚੈੱਕ ਕਰਾਓ, ਬਿਲਕੁਲ ਰੇਲ ਦੇ ਡੱਬੇ ਵਾਂਗੂ ਜਿਹੜੀ ਲੰਬਾਈ ਆ ਉਨੀ ਲੰਬੀ ਆ।
ਹਾਂ ਵੀ ਉਹ ਲੰਬੀ ਆ। ਹਾਂ ਠੀਕ ਆ ਭਾਈ ਹਰਵੇਲ, ਤੋਰ ਲਓ ਵੀਰ ਲੰਮਾ। ਸੋ ਚੌਦਾਂ ਕਿਲੋ ਆਪਾਂ ਜਿਹੜਾ ਹੁਣ ਬਣਾ ਦਾਂਗੇ ਹੈ।
ਹਾਂ ਬਿਲਕੁਲ ਜੀ
ਠੀਕ ਆ ਭਾਈ। ਸੋ ਚੌਦਾਂ ਲੀਟਰ ਇਹਦੇ ਥੱਲੇ ਦੋਸਤੋ ਦੁੱਧ ਹਾਜ਼ਰ ਆ ਹੁਣ, ਠੀਕ ਆ। ਸੋ ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ, ਤਸੱਲੀ ਕਰ ਲੈਣੀ ਹੈ। ਲਓ ਜੀ, ਇਹ ਬੱਚਾ ਮਗਰ ਇਸ ਵੈੜ ਤੇ, ਠੀਕ ਆ ਜੀ, ਇਹ ਬੱਚਾ। ਬਾਕੀ ਪੂਰੀ ਮਜ਼ਬੂਤ ਆ, weight ਵਜਨ ਤੁਸੀਂ ਦੇਖ ਹੀ ਲਿਆ, ਨਿੱਗਰ ਬੜੀ ਆ, ਪਲੀ ਪੁਲੀ ਸਭ ਪੂਰੀ ਆ, ਠੀਕ ਆ।
ਸੰਧੂ ਸਾਹਿਬ ਪੂਰੀ ਪੂਰੀ ਨਿੱਗਰ ਆ ਜੀ,
ਆਹ ਦੇਖੋ ਜੀ, ਸੋ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਆਪਾਂ। ਆਹ ਥਣ, ਬਾਕੀ ਵੇਨ ਵੂਨ ਹਵਾਨੇ ਚੱਡੇ ਦੇ ਉੱਪਰ ਤੁਸੀਂ ਦੇਖ ਲਓ, ਠੀਕ ਆ ਜੀ, ਮੁੱਠੀ ਮੁੱਠੀ ਥਣ।
ਬਹੁਤ ਵਧੀਆ ਸੰਧੂ ਸਾਹਿਬ। ਇੱਕ ਇਹਦੀ ਫੈਟ ਬਹੁਤ ਜ਼ਿਆਦੀ, ਮੱਝਾਂ ਵਰਗਾ ਦੁੱਧ ਆ ਇਹਦਾ, ਪੂਰੀ ਨਿੱਗਰ ਆ, ਚਾਰੂ ਪੂਰੀ ਸੰਧੂ ਸਾਹਿਬ, ਚਾਰੂ ਵੀ ਚੰਗੀ ਆ ਤੇ ਹੈ ਵੀ ਨਿੱਗਰ।
ਆ ਬਿਲਕੁਲ ਜੀ ਬਿਲਕੁਲ। ਹਾਂ ਬਾਕੀ ਚਾਰੂ ਚੂਰੂ ਪੂਰੀ ਹੋਣੀ,
ਤੇ ਰੇਟ ਸੰਧੂ ਸਾਹਿਬ ਬਿਲਕੁਲ ਇਹਦਾ ਜਾਇਜ਼ ਰਹੂਗਾ, ਠੀਕ ਹੈ ਸੰਧੂ ਸਾਹਿਬ।
ਠੀਕ ਆ। ਹਾਂ ਦੇ ਦਾਂਗੇ ਕਿੰਨੇ ਦੀ ਹਰਵੇਲ?
ਇਹਦਾ ਸਾਢੇ ਤਰਵੰਜਾ ਹਜ਼ਾਰ ਰੇਟ ਆ, ਉਹਦੇ ਚੋਂ ਮਾਨਤਾਨ ਹੋਊਗਾ।
ਸਾਢੇ ਤਰਵੰਜਾ ਚੋਂ।
ਬਿਲਕੁਲ ਜੀ।
ਲਓ ਜੀ, ਸਾਢੇ ਤਰਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ ਜੀ। ਕੋਈ ਭਰਾ ਸੰਪਰਕ ਕਰ ਲੇ, ਬਹੁਤ ਵਧੀਆ ਬਣਾਵਟ ਬਨੂਟ ਆ, ਚੰਗੀ ਫੱਬੀ ਖੜੀ ਆ ਕਰਨ ਵਾਲੀ, ਠੀਕ ਆ ਜੀ। ਪਿੰਡੇ ਪੁੰਡੇ ਦੀ ਬੜੀ ਨਿੱਗਰ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਆਪਾਂ ਐਚ ਐਫ ਵੱਛੀ ਦਿਖਾਉਣੇ ਆ।
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਵੱਛੀ ਸੂਈ ਹੈ ਵੀ, ਤੇ ਸੂਈ ਨੂੰ ਕਰੀਬ ਇਹਨੂੰ ਲਗਭਗ ਮਹੀਨੇ ਦੇ ਹੋ ਚੱਲਿਆ।
ਅੱਛਾ ਜੀ, ਮਹੀਨਾ ਕੁ ਹੋ ਗਿਆ।
ਦੁੱਧ ਇਹਦੇ ਥੱਲੇ ਵੀ ਕੋਈ ਤੇਰਾਂ ਚੌਦਾਂ ਕਿਲੋ
ਲਓ ਵੀ ਤੇਰਾਂ ਚੌਦਾਂ ਚੌਦਾਂ ਲੀਟਰ ਦੁੱਧ ਇਹਦੇ ਥੱਲੇ ਵੀ ਹਾਜ਼ਰ ਆ। ਬੱਚਾ ਮਗਰ ਵੀ ਕੀ ਵੀਰੇ?
ਆ ਬੱਚਾ ਆ ਗਿਆ ਸੰਧੂ
ਬੱਚਾ ਮਗਰ, ਠੀਕ ਆ ਜੀ। ਤੇ ਕੱਦ ਹਾਈਟ ਇਹਦੀ ਵੀ ਪੂਰੀ ਆ, ਠੀਕ ਆ ਜੀ। ਕੋਈ ਮੇਰਾ ਭਰਾ ਦੂਰੋਂ ਨੇੜੇ ਆਉਂਦਾ, ਕੋਈ ਸਮੱਧਰ ਜਾਂ ਮੀਡੀਅਮ ਕੱਦ ਨਹੀਂਗਾ, ਪੂਰਾ ਵੱਡਾ।
ਸੰਧੂ ਸਾਹਿਬ ਦੋਵਾਂ ਵੈੜਾਂ ਨੂੰ ਵੱਡੀਆਂ ਮੰਨ ਕੇ ਆਵੇ ਕੋਈ, ਠੀਕ ਆ।
ਹਾਂ
ਉੱਚੀ ਹਾਈਟ ਦੇ ਵਿੱਚ ਆ ਤੇ ਲੰਬਾਈ ਵੀ ਦੋਨਾਂ ਦੀ ਫੁੱਲ। ਤੇ ਚਵਾ ਸੰਧੂ ਸਾਹਿਬ ਕੋਈ ਗਰੰਟੀ ਤੇ ਵੀ ਆਪਣੇ ਤੋਂ ਮੰਗਾਉਂਦਾ, ਬਿਲਕੁਲ ਚੋਣ ਇੱਕ ਨੰਬਰ।
ਹੂੰ ਹੂੰ
ਤੋਰਾ ਤਾਰਾ ਚੰਗਾ ਬੱਚੀਆਂ ਦਾ,
ਲਓ ਜੀ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ, ਨੋ ਡਾਊਟ, ਠੀਕ ਆ ਜੀ, ਕੋਈ ਛੋਟਾ ਥਣ ਨਹੀਂਗਾ। ਡੱਬ ਮੋਟੇ ਨੇ, ਵਾਈਟ ਦੇ ਵਿੱਚ ਬਲੈਕ ਡਾਬਾ ਮੋਟੇ, ਠੀਕ ਆ ਜੀ।
ਰੰਗ ਪ੍ਰਿੰਟ ਬਹੁਤ ਸੋਹਣਾ ਆਇਆ ਇਹਦਾ,
ਸੋ ਫੈਸ਼ਨ ਫੂਸ਼ਨ ਪੂਰੀ ਰੰਗਬਾਜ਼ ਆ ਕਰਮਾਂ ਵਾਲੀ। ਤੇ ਦੂਜਾ ਸੂਆ ਇਹ ਵੈੜ ਸੂਈ ਆ, ਛੋਟੀ ਬੂਥੀ, ਬਿਲਕੁਲ ਛੋਟਾ ਕੰਨ, ਬੋਦੀ ਵਾਲੀ।
ਬਹੁਤ ਚੰਗੀ ਹੈ ਸੰਧੂ ਸਾਹਿਬ। ਬਾਕੀ ਦੁੱਧ ਹਜੇ ਸੰਧੂ ਸਾਹਿਬ ਹੁਣ ਵਧਣ ਗਿਆ ਹੈ, ਚਲੋ ਛਟਾਲਾ ਸ਼ੁਲਾ ਸ਼ੁਰੂ ਹੋ ਗਿਆ।
ਹਾਂ,
ਤਾਂ ਜਿਹੜਾ ਗੋਕਾ ਹੈ ਬਰਸੀਨ ਨਾਲ ਹੀ ਆਉਂਦਾ।
ਬਾਕੀ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ, ਚਲੋ ਆਪਦੀ ਖੁਸ਼ੀ ਆ ਕਿਸੇ ਦੀ।
ਆ ਬਿਲਕੁਲ ਸੰਧੂ ਸਾਹਿਬ, ਉਹ ਆਪਣੀ ਮਰਜ਼ੀ ਹੈ, ਕੋਈ ਪਾਵੇ ਚਾਹੇ ਨਾ ਪਾਵੇ।
ਲਓ ਜੀ, ਠੀਕ ਆ ਜੀ। ਸੋ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਜਿਹੜਾ ਦੋਸਤੋ ਦੇ ਥੱਲੇ ਦੁੱਧ ਹਾਜ਼ਰ ਆ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਕੱਦ ਬੁੱਤ ਪੂਰਾ ਵੱਡਾ, ਉਹਦੇ ਵਿੱਚੋਂ ਕੋਈ ਮੇਰਾ ਭਰਾ ਦੂਰੋਂ ਨੇੜੇ ਤੁਰਦਾ ਤੇ ਕੋਈ ਝਿਜਕ ਨਾ ਮਹਿਸੂਸ ਕਰਕੇ ਆਵੇ ਵੀ ਪਤਾ ਨਹੀਂ ਉੱਥੇ ਛੋਟੇ ਕੱਦ ਨਾ ਨਿਕਲ ਆਵੇ, ਕੋਈ ਕੱਦ ਵੱਡਾ। ਤੇ ਥੱਲੇ ਵੀ ਤੁਹਾਨੂੰ ਵਿਖਾ ਦਿੰਦੇ, ਕੋਈ ਬੱਚਾ ਫੋਟ ਨਹੀਂ ਲੱਗੇਗੀ, ਚਾਰ ਥਣ ਤੇ ਚਾਰੇ ਥਣ ਸਪੇਸ ਵੰਡ ਤੇ ਆ।
ਬਹੁਤ ਵਧੀਆ ਸੰਧੂ ਸਾਹਿਬ, ਚੰਗੀ ਆ
ਠੀਕ ਆ। ਹਰ ਵੇਲੇ ਦਾ ਬੱਚਾ ਵੀਰ ਕਿੱਥੇ ਆ?
ਬੱਚਾ ਸੰਧੂ ਸਾਹਿਬ, ਬੱਚਾ। ਤੇ ਬਾਕੀ ਸੰਧੂ ਸਾਹਿਬ ਆਪਾਂ ਮੜੇ ਧਾਰਾਂ ਵੀ ਮਰਾ ਦਈਏ।
ਠੀਕ ਹੈ। ਅੱਛਾ, ਬੱਚਾ ਇੱਧਰ ਆ ਡੱਬਾ ਜੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇੱਕ ਇਹਦਾ ਹਰਵੇਲ ਮੁੱਲ ਫਿਰ ਕੀ ਕਰਦਾ, ਦੇਵਾਂਗੇ ਕਿੰਨੇ ਦੀ ਵੱਛੀ?
ਮੁੱਲ ਸੰਧੂ ਸਾਹਿਬ ਲੈ ਦੇ ਮੁੱਲ ਅੱਜ ਰੱਖੇ ਸਾਰੇ ਪਸ਼ੂਆਂ ਦੇ ਆਪਾਂ ਸਾਢੇ ਪਚਵੰਜਾ।
ਹਾਂਜੀ, ਸਾਢੇ ਪਚਵੰਜਾ ਦੀ।
ਹਾਂਜੀ,
ਲਓ ਜੀ, ਸਾਢੇ ਪਚਵੰਜਾ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ।
ਮਾਨਤਾਨ ਹੋ ਜਾਊਗਾ ਜੀ।
ਹਾਂ, ਸ਼ੋਰ ਛੱਪਾ ਹੁੰਦਾ ਰਹੂਗਾ, ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਇੱਧਰ ਤੁਹਾਨੂੰ ਇੱਕ ਤੀਜੇ ਨੰਬਰ ਤੇ ਆ ਮੱਝਾਂ ਦੇ ਵਿੱਚੋਂ ਆ ਮੱਝ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਇਹ ਸੂਈ ਸਵਾਈ ਹਰਵੇਲ।
ਅਹ ਸੂਈ ਸਵਾਈ ਹੈ ਸੰਧੂ ਸਾਹਿਬ।
ਹਾਂਜੀ,
ਬਾਕੀ ਕੋਈ ਮਹੀਨਾ ਮੰਨ ਲੇ, ਕੋਈ ਪੱਚੀ ਦਿਨ ਮੰਨ ਲੇ।
ਠੀਕ ਹੈ ਜੀ,
ਦੁੱਧ ਇਹਦੇ ਥੱਲੇ ਜਿਹੜਾ ਨੌ ਕਿਲੋ ਇਸ ਟਾਈਮ ਹਾਜ਼ਰ ਆ, ਨੌ ਸਾਢੇ ਨੌ, ਮਗਰ ਕੱਟਾ ਆ ਗਿਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮਗਰ ਕੱਟਾ, ਨੌ ਸਾਢੇ ਨੌ ਕਿਲੋ ਦੁੱਧ ਹਾਜ਼ਰ ਆ, ਮਹੀਨੇ ਦੀ ਸੂਈ ਆ।
ਤੇ ਤੀਜਾ ਤੇ ਮਹੀਨਾ ਮੰਨ ਲੇ, ਕੋਈ ਵੀਹ ਦਿਨ ਮੰਨ ਲੇ, ਇੱਥੇ ਆ ਜਿਹੜੀ
ਠੀਕ ਹੈ ਜੀ। ਸੁਬਹ ਦਾ ਹਰਵੇਲ ਕਰਮਾ ਫਿਰ
ਬਿਲਕੁਲ ਸੰਧੂ ਸਾਹਿਬ ਤੀਜਾ ਸੂਆ ਸੂਈ ਆ।
ਤੀਜਾ।
ਚੋਣ ਬਹੁਤ ਚੰਗੀ, ਭਾਰੀ ਬਾਡੀ ਦੇ ਵਿੱਚ ਆ, ਵੇਟ ਵੂਟ ਚੰਗਾ,
ਹੂੰ ਲਓ ਜੀ, ਕਰੋ ਚੈੱਕ।
ਚਾਰੂ ਚੰਗੀ ਆ, ਖੁੱਲੇ ਲੇਵੇ ਚ,
ਸਿੰਗਲ ਹੱਡੀ ਉੱਪਰੋਂ, ਠੀਕ ਆ ਜੀ, ਪਤਲਾ ਚੰਮ, ਬਿਲਕੁਲ ਪਤਲਾ ਪਿੰਡਾ, ਤੇ ਨੌ ਕਿਲੋ ਦੁੱਧ, ਮਹੀਨੇ ਦੀ ਸੂਈ, ਤੀਜਾ ਸੂਆ, ਮਗਰ ਕੱਟਾ, ਠੀਕ ਆ।
ਖੁੱਲੇ ਲੇਵੇ ਦੇ ਵਿੱਚ ਆ, ਬਹੁਤ ਚੰਗੀ ਤੇ ਠੰਡੀ ਠੁੰਡੀ ਪੂਰੀ ਆ।
ਭਾਂਡਾ ਭੁੰਡਾ ਵਿਖਾਲਾ ਵਖੂਲਾ ਕਰੋ ਚੈੱਕ, ਠੀਕ ਆ ਜੀ। ਝੋਲਾ ਝਾਲਾ ਚੰਗਾ ਥੱਲਿਓ, ਇੱਕ ਰੰਗ ਬਿਲਕੁਲ ਜੈਡ ਬਲੈਕ।
ਆ ਦੇਖੋ,
ਪੂਛ ਤੱਕ ਵੀ ਆਪਾਂ ਗੱਲ ਕਰੀਏ, ਇੱਕ ਵੀ ਵਾਲ ਨਹੀਂ ਵਾਈਟ, ਠੀਕ ਆ ਜੀ।
ਹਾਂ ਬਹੁਤ ਚੰਗੀ ਆ
ਹਾਂ, ਆ ਦੇਖੋ, ਠੀਕ ਆ ਜੀ। ਸੋ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥੇ ਤੋਂ ਲਾ ਕੇ ਦੋਸਤੋ ਪੂਛ ਤੱਕ ਇੱਕ ਵੀ ਵਾਲ ਨਹੀਂ ਵਾਈਟ।
ਸੰਧੂ। ਸ਼ਾਹੀ ਤਾਂ ਬਹੁਤ ਜ਼ਿਆਦਾ ਮੱਝ ਦੇ ਵਿੱਚ ਨਾ, ਜੇ ਆਪਾਂ ਦੀ ਬਲੈਕ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ
ਹਾਂ,
ਤੋਰਾ ਤਾਰਾ ਚੰਗਾ ਮੱਝ ਦਾ। ਬਾਕੀ ਠੰਡੀ ਸੀਲ ਆ, ਝੋਲਾ ਚੰਗਾ ਖੁੱਲਾ ਵਾ, ਮੱਝ ਵਧੂਗੀ ਦੁੱਧੋਂ ਹਜੇ।
ਬਾਕੀ ਭੂਰ ਛੱਟੇ ਤੋਂ ਰਹਿਤ ਆ।
ਬਿਲਕੁਲ ਜੀ।
ਠੀਕ ਆ ਜੀ। ਲਓ ਵੀ ਚੋਣ ਜਾਣ ਦੋਸਤੋ, ਭੂਰ ਛੱਟੇ ਤੋਂ ਰਹਿਤ ਆ, ਕੋਈ ਧਾਰਾਂ ਦੀ ਵਾਧ ਘਾਟ ਨਹੀਂ ਗੀ, ਠੀਕ ਆ ਜੀ। ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਮਗਰ ਕਟਾ, ਨੌ ਕਿਲੋ ਦੁੱਧ ਤੇ ਇਸ ਵਕਤ ਤੇ ਚੱਲਣ ਡਈ ਆ।
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਵਾ, ਆ ਦੇਖੋ ਜੀ, ਬਹੁਤ ਵਧੀਆ ਠੰਡੀ ਹੈ ਪੂਰੀ।
ਬਹੁਤ ਵਧੀਆ ਜੀ, ਠੀਕ ਆ। ਤੇ ਮੁੱਲ ਹਰਵੇਲ ਦੱਸ ਦਈਏ
ਮੁੱਲ ਸੰਧੂ ਸਾਹਿਬ ਲੈ ਦੇ ਮੁੱਲ ਰੱਖੇ ਗਏ ਸਾਰੇ ਪਸ਼ੂਆਂ ਦੇ ਸਾਢੇ ਪੈਂਹਠ ਹਜ਼ਾਰ, ਛੋੜ ਛੱਪਾ
ਸਾਢੇ ਪੈਂਹਠ, ਸਾਢੇ ਪੈਂਹਠ ਚ ਛੋਟ।
ਆ ਛੋੜ।
ਚਲੋ ਵੀ ਸਾਢੇ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਹੋ ਜੂਗੀ। ਕਰ ਲਓ ਦੋਸਤੋ ਕੈਚ, ਠੀਕ ਆ ਜੀ। ਇੱਕ ਆਹ ਤੁਹਾਨੂੰ ਬੱਚਾ ਦਿਖਾ ਦਈਏ ਮਗਰ, ਆਹ ਕੱਟਾ ਜਿੰਦਾ, ਠੀਕ ਹੈ, ਮੇਲ ਕਾਫ।
ਸੰਧੂ ਸਾਹਿਬ ਇਹ ਤੋਕੜ ਗੱਬਣਾ, ਤਿੰਨ ਮਹੀਨੇ ਦੀ ਚੈੱਕ ਪਾਸ ਤੇ ਤਿੰਨ ਕਿਲੋ ਦੁੱਧ ਦੋਨੇ ਟਾਈਮ ਪਹਾੜੇ ਵੰਡੇ ਤੇ।
ਠੀਕ ਹੈ ਜੀ, ਠੀਕ ਆ। ਲਓ ਵੀ ਪਹਾੜੇ ਬੰਦੇ ਤੇ ਮਿਲਦੀ ਹੈ ਦੋਨੋਂ ਟਾਈਮ, ਠੀਕ ਹੈ ਜੀ। ਤੇ ਤਿੰਨ ਮਹੀਨੇ ਦੀ ਗੱਭਣ।
ਤਿੰਨ ਮਹੀਨਿਆਂ ਦੀ ਗੱਭਣ, ਤਿੰਨ ਹੀ ਕਿਲੋ ਦੁੱਧ ਮਿਲੂਗੀ ਦੋਨੇ ਟਾਈਮ,
ਅੱਛਾ, ਆਪਣੇ ਘਰ ਇੱਥੇ ਪਹਾੜੇ ਤੇ ਮਿਲਦੀ ਦੋਵੇਂ ਟਾਈਮ, ਠੀਕ ਆ।
ਦੋਨੇ ਟਾਈਮ।
ਲਓ ਵੀ ਦੋਸਤੋ ਇਸ ਫਾਰਮ ਤੇ ਪਹਾੜੇ ਤੇ ਦੋਵਾਂ ਟਾਈਮ ਮਿਲਦੀ ਆ ਤਿੰਨ ਕਿਲੋ ਦੁੱਧ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਕੋਈ ਵੀਰ ਆਉਂਦਾ ਆਪਦੀ ਬਿਲਕੁਲ ਤੁਸੀਂ ਚੈੱਕ ਪਾਸ ਕਰਵਾ ਸਕਦੇ ਜੇ, ਸਾਈ ਬਿਆਨਾ ਕਰੋ ਉਸ ਤੋਂ ਪਹਿਲਾਂ ਚੈੱਕ ਪਾਸ ਕਰਵਾਓ, ਠੀਕ ਆ ਜੀ। ਆਹ ਦੇਖੋ,
ਮੇਰੇ ਕੋਲ ਸੰਧੂ ਸਾਹਿਬ ਆਪਾਂ ਤਸੱਲੀ ਤੇ ਭੇਜ ਦਾਂਗੇ, ਬਾਕੀ ਕੋਈ ਆਵੇ ਕਿਸੇ ਨੇ ਚੈੱਕ ਕਰਾਉਣੀ ਆਪਦਾ ਡਾਕਟਰ ਲੈ ਆਵੇ ਤਾਂ ਕਰਾ ਸਕਦਾ।
ਹਾਂ
ਰੇਟ ਸੰਧੂ ਸਾਹਿਬ ਇਹਦਾ ਬਿਲਕੁਲ ਦੋ ਨੰਬਰ ਵਾਲਾ ਰਹੂਗਾ, ਕਿਉਂਕਿ ਆਮ ਆਪਾਂ ਗੱਲ ਕਰਦੇ ਘਰਾਂ ਦੇ ਵਿੱਚ ਚੰਗੇ ਪਸ਼ੂ ਕਈ ਵਾਰ ਕੱਟੀਆਂ ਕੁੱਟੀਆਂ ਵੱਜੀਆਂ ਹੁੰਦੀਆਂ ਜਾਂ ਕਈ ਪਸ਼ੂ ਬਣਦੇ ਨਹੀਂ ਆ, ਆਪਾਂ ਉਹਦੇ ਤੋਂ ਵੀ ਅਲਟਾ ਪਲਟੀ ਕਰਕੇ ਜਿਹੜਾ ਪਸ਼ੂ ਨੂੰ ਟਿਕਾ ਸਕਦੇ ਆ ਕਿੱਲੇ ਤੇ।
ਹਾਂ ਜੀ, ਆ ਠੀਕ ਹੈ ਜੀ। ਲਓ ਵੀ ਠੀਕ ਆ। ਬਾਕੀ ਦੋਸਤੋ ਗੱਭਣ ਤੋਕੜ ਆ, ਤੋਕੜ ਗੱਭਣ ਦੇ ਵੀ ਕਾਫੀ ਵੀਰ ਡਿਮਾਂਡ ਕਰਦੇ ਆ, ਸੋ ਉਹਨਾਂ ਭਰਾਵਾਂ ਦੇ ਲਈ ਇਹ ਤੋਕੜ ਗੱਭਣ ਮੱਝ ਆਪਾਂ ਦਿਖਾ ਰਹੇ ਆ, ਠੀਕ ਆ ਜੀ। ਸੋ ਤਿੰਨ ਕਿਲੋ ਦੁੱਧ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਆ ਲਓ, ਸੋ ਮਿਲਦੀ ਪਹਾੜੇ ਤੇ ਆ। ਬਾਕੀ ਥਣ ਪ੍ਰੋਪਰ ਚਾਰੇ ਵਰਦੇ ਆ, ਉਹ ਤੁਸੀਂ ਤਸੱਲੀ ਕਰ ਹੀ ਲੈਣੀ ਆ, ਠੀਕ ਆ ਜੀ। ਪਾਸ ਕਰਨੀ ਆ, ਚੈੱਕ ਕਰਨੀ ਆ ਥਣਾਂ ਦੀ, ਕਰਵਾਉਂਦੀ ਹੈ ਕਰਮਾਂ ਵਾਲੀ ਢਾਈ ਤਿੰਨ ਕਿਲੋ ਦੁੱਧ ਆ ਸਾਢੇ ਤਰਤਾਲੀ ਚੋਂ, ਠੀਕ ਹੈ ਜੀ।
ਰੇਟ ਸੰਧੂ ਸਾਹਿਬ ਇਹਦਾ ਛੋੜ ਛੱਪਾ ਸਾਢੇ ਤਰਤਾਲੀ। ਬਿਲਕੁਲ ਜੀ। ਕਿਸੇ ਵੀ ਜਿਵੇਂ ਭਰਾਵਾਂ ਕੋਲੇ ਕਈ ਪਸ਼ੂ ਘਰੇ ਨਹੀਂ ਹੀਟ ਚੱਕਦੇ ਚਾਹੇ ਨਹੀਂ ਰੋਕ ਆਉਂਦੇ ਹਨਾ, ਕਿਸੇ ਨੇ ਅਦਲਾ ਬਦਲੀ ਕਰਨੀ ਉਹ ਵੀ ਆਪਾਂ ਕਰ ਲਾਂਗੇ।
ਆ ਬਿਲਕੁਲ ਜੀ ਬਿਲਕੁਲ। ਚਲੋ ਬੱਤਰ ਆ ਵੀ ਇਹਦੀ ਵੀ ਕੱਲ ਨੂੰ ਪਸ਼ੂ ਦੋਸਤੋ ਕੋਈ ਲੈ ਜਾਂਦਾ, ਠੀਕ ਹੈ ਜੀ, ਤੇ ਇਹ ਨਹੀਂ ਹੈਗਾ ਵੀ ਇਕੱਲਾ ਤੋਕੜ ਹੀ ਆ, ਗੱਭਣ ਨਾਲ ਦੀ ਨਾਲ ਇੱਕ ਆਸ ਆ ਵੀ ਘੱਟੋ ਘੱਟ ਵੀ ਚਲੋ ਸੱਤ ਕੁ ਮਹੀਨੇ, ਕੋਈ ਸਾਢੇ ਛੇ ਸੱਤਾਂ ਮਹੀਨਿਆਂ ਬਾਅਦ ਪਸ਼ੂ ਨੇ ਸੂ ਪੈਣਾ।
ਹਾਂਜੀ
ਤੇ ਇਹ ਮੱਝ ਅੱਜ ਸੇਲ ਵੀਰ ਕਰਦਾ ਪਿਆ, ਤੋਕੜ ਗੱਭਣ ਨਾਗ ਆ, ਥਣਾਂ ਦੀ ਪਾਸ ਤੁਸੀਂ ਕਰ ਲਿਓ, ਠੀਕ ਹੈ ਜੀ। ਆਨਲਾਈਨ ਕਰਾਉਣੀ ਕਿਸੇ ਭਰਾ ਨੇ ਆਨਲਾਈਨ ਕਰਵਾ ਲਿਓ, ਜਿਹੜਾ ਕੋਈ ਵੀਰ ਸੌਦਾ ਕਰਦਾ। ਬਾਕੀ ਵੇਨ ਵੂਨ ਚੰਗੀ ਆ, ਚਾਰੇ ਥਣ ਇੱਕੋ ਜਿਹੇ ਹੈਗੇ ਆ, ਠੀਕ ਆ। ਤੇ ਇਹ ਅੱਜ ਚਾਰ ਨਾਗ ਸੀਗੇ ਵੀਰ ਹਰਵੇਲ ਦੇ ਫਾਰਮ ਤੇ, ਸੋ ਚਾਰੇ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ। ਦੁਧਾਰੂ ਪਸ਼ੂ ਆ, ਇਸ ਵਕਤ ਦੁੱਧ ਤੇ ਚੱਲਣ ਡਏ ਆ, ਕੋਈ ਗੱਭਣ ਨਹੀਂ ਹੈਗਾ ਗਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਅੱਜ ਦਾ ਰੇਟ ਸਾਰੇ ਪਸ਼ੂਆਂ ਦਾ ਲੈ ਦੇ ਵਾਲਾ ਕੀਤਾ ਆਪਾਂ, ਬਿਲਕੁਲ ਥੋੜਾ ਥੋੜਾ ਛੋੜ ਛੱਪਾ ਮਾਨਤਾਨ ਜ਼ਰੂਰ ਹੋਊਗਾ।
ਠੀਕ ਹੈ ਜੀ, ਬਿਲਕੁਲ ਵੀਰ।
ਹਾਂਜੀ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਇੱਕ ਹਰਵੇਲ ਆਪਣੇ ਨੰਬਰ ਵੀਰ ਕਰ ਦਿਓ ਸਾਂਝੇ। ਠੀਕ ਹੈ ਜੀ।
ਲਓ ਵੀ ਇਹ ਨੰਬਰ ਆ ਸਕਰੀਨ ਤੇ ਚੱਲਣ ਡਿਆ ਦੋਸਤੋ, ਬਾਕੀ ਆਏ ਗਏ ਨਵੇਂ ਨਗਾਂ ਦੀ ਤੁਸੀਂ ਡਿਟੇਲ ਉਹ ਲੈਂਦੇ ਰਿਹਾ ਕਰੋ। ਇੱਧਰ ਵਹਿੜਾ ਤੁਹਾਨੂੰ ਆਪਾਂ ਦਿਖਾ ਦਿੱਤੀਆਂ ਨੇ ਦੋ, ਠੀਕ ਹੈ ਜੀ। ਤੇ ਇਸ ਵਕਤ ਕੋਈ ਤੇਰਾਂ ਤੇਰਾਂ ਚੌਦਾਂ ਚੌਦਾਂ ਲੀਟਰ ਇਹਨਾਂ ਦੇ ਥੱਲੇ ਦੁੱਧ ਹਾਜ਼ਰ ਆ ਤੇ ਕੋਈ ਬਾਈਆਂ ਪੰਜੀਆਂ ਦਿਨਾਂ ਦੀ ਇੱਕ ਤਕਰੀਬਨ ਮਹੀਨੇ ਦੇ ਆਉਣ ਜਿਹੜਾ ਸਮਾਂ ਹੋ ਗਿਆ, ਠੀਕ ਹੈ ਜੀ, ਸੂਈਆਂ ਨੂੰ। ਤੇ ਇੱਥੇ ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਓ ਜੀ, ਠੀਕ ਹੈ ਜੀ। ਪਸ਼ੂ ਇਸੇ ਤਰ੍ਹਾਂ ਕੋਈ ਪੰਜ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਜੋੜ ਸਿੰਘ ਵਾਲਾ ਪਿੰਡ ਆ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।